ਜਿੰਨੇ ਵੀ ਢਾਬੇ ਨੇ, ਲਓ, ਉਹਨਾਂ ਦੇ ਮਾਲਕ ਅੱਧਿਆਂ ਅੱਧਿਆਂ ਤੋਂ ਤੱਕ ਮਾਲਕ ਪੰਜਾਬੀ ਨਹੀਂ ਹੈਗੇ, ਪਰ ਨਾਂ ਪੰਜਾਬੀ ਢਾਬਾ ਹੈ, ਨਾਂ ਪਹਿਲਵਾਨ ਦਾ ਢਾਬਾ। ਕਾਰਨ ਕਿ ਪੰਜਾਬੀ ਰੋਟੀ ਖਾਂਦੇ ਨੇ। ਅਸਲ 'ਚ ਪੰਜਾਬੀ ਢਾਬਾ ਦੇਖ ਕੇ ਰੁਕਣਾ ਹੈ। ਤੁਸੀਂ ਇੱਧਰ ਦੂਰ ਦਾ ਦੇਹਰਾਦੂਨ ਲੰਘ ਜਿਓ, ਇੱਧਰੋਂ ਤੁਸੀਂ ਸੰਗਰੀਆ ਟੱਪ ਜਿਓ, ਡੱਬਵਾਲੀ ਤੋਂ ਅੱਗੇ ਢਾਬੇ ਹੀ ਨਹੀਂ ਹੈਗੇ। ਜੇ ਹੈਗਾ ਵੀ ਤਾਂ ਵੀ ਪੰਜਾਬੀ ਲਿਖਿਆ ਹੋਇਆ, "यहाँ ਪੰਜਾਬੀ ਖਾਣਾ ਮਿਲਦਾ ਹੈ", ਕਿਉਂਕਿ ਉਹਨੂੰ ਪਤਾ ਹੈ ਖਾਣ ਪੀਣ ਵਾਲੇ ਪੰਜਾਬੀ ਹੋਈ ਆ ਬਸ। ਜੇ ਅਸੀਂ ਆਹ ਲਾਗੂ ਕਰਾਂਗੇ ਨਾ, ਤਾਂ ਸਾਡੇ ਰੋਟੀ ਪੈਦਾ ਹੋ। ਅੰਨਦਾਤਾ ਜੇ ਕਿਸਾਨ ਹੈ ਤਾਂ ਅੰਨਦਾਤਾ ਇੰਡਸਟਰੀਲਿਸਟ ਵੀ ਹੈ। ਕਿੰਨੇ ਚੁੱਲ੍ਹੇ ਤੁਹਾਡੇ ਕਰਕੇ ਜਲਦੇ ਨੇ ਜੀ। ਮੈਂ ਜਦੋਂ ਦੇਖਦਾ ਕਈ ਵਾਰੀ ਉਹ ਟਾਈਮ ਤੇ ਸੜਕ ਤੇ ਹੁੰਦੇ ਅਸੀਂ ਵੀ, ਜਦੋਂ ਛੁੱਟੀ ਹੁੰਦੀ ਹੈ 5 ਵਜੇ ਜਾਂ 5:30 ਵਜੇ, 6 ਵਜੇ ਜਦੋਂ ਆਫ ਹੁੰਦਾ ਜਾਂ ਸ਼ਿਫਟ ਚੇਂਜ ਹੁੰਦੀ ਹੈ, ਹਜ਼ਾਰਾਂ ਲੋਕ ਟਿਫਨ ਲੈ ਕੇ ਆਪਣੇ ਸਾਈਕਲਾਂ ਤੇ, ਕੋਈ ਪੈਦਲ ਐਂ ਤੁਰੇ ਜਾਂਦੇ। ਉਹ ਟਿਫਨ ਕਾਹਦੇ ਨੇ? ਰੋਟੀ ਦੇ। ਉਹ ਖਾਲੀ ਲੈ ਕੇ ਜਾਂਦੇ ਨੇ ਸ਼ਾਮ ਨੂੰ, ਸਵੇਰੇ ਭਰ ਕੇ ਆਉਂਦੇ ਨੇ। ਭਰਦਾ ਕੌਣ ਹੈ? ਇੰਡਸਟਰੀ ਵਾਲੇ। ਭਰਦਾ ਕੌਣ ਹੈ? ਕਿਸਾਨ। ਸੋ ਸਾਰੇ ਇਕੱਠੇ ਇੱਕ ਕੜੀ ਹੈ ਇਹ। ਇਹ ਜੇ ਇਕੱਠੇ ਤਰੱਕੀ ਕਰਨਗੇ ਤਾਂ ਸਮਾਜ ਤਰੱਕੀ ਕਰੇ ਸਾਰਾ, ਤਾਂ ਪੰਜਾਬ ਤਰੱਕੀ ਕਰੂਗਾ। ਜੇ ਪੰਜਾਬ ਨੰਬਰ 1 ਬਣ ਗਿਆ, ਦੇਸ਼ ਨੂੰ ਨੰਬਰ 1 ਬਣਨ ਤੋਂ ਕੋਈ ਨਹੀਂ ਰੋਕ ਸਕਦਾ।